ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 825 ਤੋਂ ਲੈ ਕੇ 826 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨ ਪਹੁੰਚੈ। ਸੁਲਹੀ ਹੋਏ ਮੁਆ ਨਾਪਾਕ ਰਹਾਉ। ਹਾਂਜੀ ਸੰਗਤ ਜੀ, ਆਪ ਸਭ ਜਾਣਦੇ ਹੋ ਕਿ ਜਦੋਂ ਸੁਲਹੀ ਖਾਂ ਚੜ੍ਹਾਈ ਕਰਕੇ ਆ ਰਿਹਾ ਸੀ ਤਾਂ ਗੁਰੂ ਅਰਜਨ ਪਾਤਸ਼ਾਹ ਜੀ ਕੋਲ ਸੰਗਤ ਨੇ ਕਿਹਾ ਕਿ ਉਹਦੇ ਕੋਈ ਦੋ ਬੰਦੇ ਭੇਜੋ ਜਿਹੜੇ ਉਹਦੇ ਨਾਲ ਸਲਾਹ ਕਰਨ ਕਿ ਵੀ ਉਹ ਐਵੇਂ ਕਿਉਂ ਚੜ੍ਹਾਈ ਕਰਕੇ ਆ ਰਿਹਾ ਗੁਰੂ ਅਰਜਨ ਪਾਤਸ਼ਾਹ ਜੀ 'ਤੇ, ਜਾਂ ਕੋਈ ਚਿੱਠੀ ਪੱਤਰ ਲਿਖ ਕੇ ਪਤਾ ਕੀਤਾ ਜਾਏ, ਉਹਦੇ ਨਾਲ ਪੁੱਛਿਆ ਜਾਏ। ਤਾਂ ਉਸ ਸਮੇਂ ਪਾਤਸ਼ਾਹ ਨੇ ਕਿਹਾ ਸੀ ਕਿ ਅਸੀਂ ਤੇ ਸਿਰਫ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਅਤੇ ਅਸੀਂ ਨਾ ਕੋਈ ਮਤਾ ਮਸੂਰਤ ਕਰਨਾ ਉਹਦੇ ਨਾਲ, ਨਾ ਕੋਈ ਬੰਦੇ ਭੇਜਣੇ ਨੇ, ਅਤੇ ਅਸੀਂ ਤੇ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ। ਅਤੇ ਉਹਦੇ ਬਾਰੇ ਦੱਸ ਰਹੇ ਨੇ ਕਿ ਫਿਰ ਸੁਲਹੀ ਖਾਂ ਤੋਂ ਨਾਰਾਇਣ ਪਰਮੇਸ਼ਰ ਨੇ ਹੀ ਰੱਖਿਆ ਕੀਤੀ। ਜਿਸ ਤਰ੍ਹਾਂ ਆਪ ਸਭ ਜਾਣਦੇ ਹੋ ਕਿ ਜਦੋਂ ਸੁਲਹੀ ਖਾਂ ਚੜ੍ਹਾਈ ਕਰਕੇ ਆ ਰਿਹਾ ਸੀ ਤਾਂ ਰਸਤੇ ਵਿੱਚ ਉਹਦੇ ਕਿਸੇ ਮਿੱਤਰ ਦਾ ਭੱਠਾ ਸੀ, ਤਾਂ ਉਹ ਭੱਠਾ ਦੇਖਣ ਚਲੇ ਗਿਆ। ਜਿੱਥੇ ਭੱਠੇ ਦਾ ਆਵਾ ਹੁੰਦਾ, ਅੱਗ ਬਲਦੀ ਹੁੰਦੀ ਆ, ਉਹਦੇ ਘੋੜੇ ਨੇ, ਸੁਲਹੀ ਖਾਂ ਉੱਪਰ ਚੜ੍ਹਿਆ ਹੋਇਆ ਸੀ, ਘੋੜੇ ਨੇ ਉਸ ਆਵੇ ਦੇ ਵਿੱਚ ਛਾਲ ਮਾਰ ਦਿੱਤੀ। ਘੋੜਾ ਅਤੇ ਸੁਲਹੀ ਖਾਂ ਮਿੰਟਾਂ ਵਿੱਚ ਸਵਾਹ ਹੋ ਗਏ। ਉਸ ਬਾਰੇ ਇੱਥੇ ਪਾਤਸ਼ਾਹ ਕਹਿ ਰਹੇ ਨੇ ਕਿ ਸੁਲਹੀ ਖਾਂ ਤੋਂ ਪਰਮੇਸ਼ਰ ਨੇ ਆਪ ਹੀ ਹੱਥ ਦੇ ਕੇ ਰੱਖਿਆ ਕੀਤੀ ਆ। ਉਹ ਸੁਲਹੀ ਖਾਂ ਜਿਹਦੀ ਜਿਹੜੀ ਕਹਿੰਦੇ ਅੰਦਰਲੀ ਅਵਸਥਾ ਸੀ ਉਹ ਅਪਵਿੱਤਰ ਸੀ, ਉਹਦੇ ਮਨ ਵਿੱਚ ਮਾੜਾ ਸੀ, ਉਹਦੀ ਬੁੱਧੀ ਸੀ ਜਿਹੜੀ ਉਹ ਅਪਵਿੱਤਰ ਸੀ, ਉਹ ਮਾੜਾ ਸੋਚ ਕੇ ਆ ਰਿਹਾ ਸੀ ਕਹਿੰਦੇ। ਫਿਰ ਸੁਲਹੀ ਖਾਂ ਤੋਂ ਪਰਮੇਸ਼ਰ ਨੇ ਰੱਖਿਆ ਕੀਤੀ। ਕਾਢ ਕੁਠਾਰ ਖਸਮ ਸਿਰ ਕਾਟਿਆ, ਖਿਨ ਮਹਿ ਹੋਏ ਗਿਆ ਹੈ ਖਾਕ। ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਤਾਕ। ਕਹਿੰਦੇ ਫਿਰ ਪਰਮੇਸ਼ਰ ਨੇ ਹੀ ਆਪ ਹੀ ਮੌਤ ਰੂਪੀ ਕੁਹਾੜੇ ਦੇ ਨਾਲ ਉਹਦਾ ਸਿਰ ਕੱਟ ਦਿੱਤਾ ਅਤੇ ਉਹ ਮਿੰਟਾਂ ਦੇ ਵਿੱਚ ਸੁਆਹ ਹੋ ਗਿਆ ਸੁਲਹੀ ਖਾਨ। ਕਹਿੰਦੇ ਉਹ ਮਨ ਦੇ ਵਿੱਚ ਮਾੜਾ ਸੋਚ ਰਿਹਾ ਸੀ, ਗੁਰੂ ਅਰਜਨ ਪਾਤਸ਼ਾਹ ਜੀ 'ਤੇ ਚੜ੍ਹਾਈ ਕਰਕੇ ਆ ਰਿਹਾ ਸੀ ਅਤੇ ਪਾਤਸ਼ਾਹ ਨੇ ਤੇ ਉਹਦੇ ਨਾਲ ਕੋਈ ਮਾੜਾ ਨਹੀਂ ਸੀ ਕੀਤਾ। ਮਾੜਾ ਸੋਚ ਕੇ ਕਹਿੰਦੇ ਆ ਰਿਹਾ ਸੀ, ਜਿਸ ਪਰਮੇਸ਼ਰ ਨੇ ਕਹਿੰਦੇ ਉਹਨੂੰ ਪੈਦਾ ਕੀਤਾ ਸੀ ਉਸ ਨੇ ਹੀ ਉਹਨੂੰ ਮੌਤ ਦੇ ਖੂਹ ਵਿੱਚ ਧੱਕ ਦਿੱਤਾ।
ਪੁੱਤਰ ਮੀਤ ਧਨ ਕਿਛੂ ਨ ਰਹਿਓ, ਸੋ ਛੋਡ ਗਿਆ ਸਭ ਭਾਈ ਸਾਕ। ਕਹੁ ਨਾਨਕ ਤਿਸ ਪ੍ਰਭ ਬਲਿਹਾਰੀ, ਜਿਨ ਜਨ ਕਾ ਕੀਨੋ ਪੂਰਨ ਵਾਕ। ਫਿਰ ਕਹਿੰਦੇ ਜਦੋਂ ਮੌਤ ਆਈ ਤਾਂ ਸਾਰੇ ਰਿਸ਼ਤੇ, ਪੁੱਤਰ, ਮਿੱਤਰ, ਧਨ ਸਭ ਕੁਛ ਇੱਥੇ ਹੀ ਛੱਡ ਗਿਆ, ਸਾਰੇ ਸਾਕ ਪਿੱਛੇ ਰਹਿ ਗਏ ਸੁਲਹੀ ਖਾਨ ਦੇ। ਨਾਨਕ ਜੀ ਕਹਿੰਦੇ ਨੇ ਮੈਂ ਉਸ ਪਰਮੇਸ਼ਰ ਤੋਂ ਬਲਿਹਾਰੇ ਜਿਸ ਨੇ ਆਪਣੇ ਸੇਵਕ ਦੀ ਅਰਦਾਸ ਸੁਣੀ ਤੇ ਪੂਰੀ ਕੀਤੀ। ਬਿਲਾਵਲ ਮਹੱਲਾ ਪੰਜਵਾਂ। ਪੂਰੇ ਗੁਰ ਕੀ ਪੂਰੀ ਸੇਵ, ਆਪੇ ਆਪ ਵਰਤੈ ਸੁਆਮੀ। ਕਾਰਜ ਰਾਸ ਕੀਆ ਗੁਰਦੇਵ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਪੂਰੇ ਗੁਰੂ ਦੀ ਦੱਸੀ ਹੋਈ ਜੀਵ ਜਿਹੜੀ ਪੂਰੀ ਸੇਵਾ ਭਗਤੀ ਕਰਦੇ ਨੇ, ਉਹਨਾਂ ਦੀ ਉਹ ਥਾਏ ਪੈ ਜਾਂਦੀ ਹੈ। ਸਾਰੀ ਜਗ੍ਹਾ ਤੇ ਪਰਮੇਸ਼ਰ ਆਪ ਵਿੱਚ ਹੋ ਕੇ ਉਹਨਾਂ ਦੇ ਕਾਰਜ ਕਰਾਉਂਦੇ ਨੇ ਤੇ ਫਿਰ ਉਹਨਾਂ ਦੇ ਸਾਰੇ ਕਾਰਜ ਰਾਸ ਹੋ ਜਾਂਦੇ ਨੇ ਗੁਰੂ ਦੀ ਕਿਰਪਾ ਸਦਕਾ। ਆਦ ਮੱਧ ਪ੍ਰਭ ਅੰਤ ਸੁਆਮੀ, ਆਪਣਾ ਥਾਟ ਬਨਾਇਓ ਆਪ। ਆਪਣੇ ਸੇਵਕ ਕੀ ਆਪੇ ਰਾਖੈ, ਪ੍ਰਭ ਮੇਰੇ ਕੋ ਵੱਡ ਪ੍ਰਤਾਪ। ਕਹਿੰਦੇ ਪਰਮੇਸ਼ਰ ਆਦ ਸ਼ੁਰੂ ਤੋਂ ਲੈ ਕੇ ਅੰਤ ਤੱਕ, ਵਿਚਕਾਰ ਵੀ, ਸ਼ੁਰੂ, ਮੱਧ ਤੇ ਅੰਤ ਸਦਾ ਪਰਮੇਸ਼ਰ ਰਹਿਣ ਵਾਲਾ ਹੈ। ਪਰਮੇਸ਼ਰ ਨੇ ਜਿਹੜੀ ਇਹ ਸੰਸਾਰ ਦੀ ਖੇਡ ਹੈ ਆਪ ਹੀ ਬਣਾਈ ਹੈ। ਆਪਣੇ ਸੇਵਕ ਦੀ ਕਹਿੰਦੇ ਆਪ ਹੱਥ ਦੇ ਕੇ ਰੱਖਿਆ ਕਰਦਾ ਹੈ। ਇਹ ਪਰਮੇਸ਼ਰ ਦਾ ਬਹੁਤ ਵੱਡਾ ਪ੍ਰਤਾਪ ਹੈ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ, ਵਸ ਕੀਨੇ ਜਿਨ ਸਗਲੇ ਜੰਤ। ਚਰਨ ਕਮਲ ਨਾਨਕ ਸਰਣਾਈ, RAM ਨਾਮ ਜਪ ਨਿਰਮਲ ਮੰਤ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਪਰਮੇਸ਼ਰ ਸਤਿਗੁਰ ਦੇ ਰੂਪ ਵਿੱਚ ਸਾਰੇ ਜੀ ਜੰਤ ਪਰਮੇਸ਼ਰ ਨੇ ਆਪਣੇ ਵਸ ਵਿੱਚ ਨੇ। ਉਹਨਾਂ ਦੀ ਜੀਵਨ ਦੀ ਜੁਗਤ ਸਾਰੀ ਪਰਮੇਸ਼ਰ ਦੇ ਵਸ ਵਿੱਚ ਹੈ। ਨਾਨਕ ਜੀ ਕਹਿੰਦੇ ਨੇ ਚਰਨ ਕਮਲ ਨਾਨਕ ਸਰਣਾਈ, RAM ਨਾਮ ਜਪ ਨਿਰਮਲ ਮੰਤ। ਕਹਿੰਦੇ ਨਾਨਕ ਜੀ ਉਸ ਪਰਮੇਸ਼ਰ ਦੇ ਕਮਲ ਰੂਪੀ ਚਰਨਾਂ ਦੇ ਵਿੱਚ ਹਮੇਸ਼ਾ ਸ਼ਰਨ ਲੈ ਕੇ ਰੱਖਦੇ ਨੇ।
ਪਰਮੇਸ਼ਰ ਦਾ ਨਾਮ ਜਪਿਆਂ, ਜੋ ਕਿ ਇੱਕ ਪਵਿੱਤਰ ਨਾਮ ਹੈ। ਪਰਮੇਸ਼ਰ ਦਾ ਨਾਮ ਬੜਾ ਹੀ ਪਵਿੱਤਰ ਹੈ। ਪਰਮੇਸ਼ਰ ਦਾ ਨਾਮ ਜਪਿਆਂ ਸਦਾ ਲਈ ਆਨੰਦ ਮਿਲਦਾ ਹੈ। ਤੇ ਨਾਨਕ ਜੀ ਹਮੇਸ਼ਾ ਪਰਮੇਸ਼ਰ ਦੀ ਸ਼ਰਨ ਵਿੱਚ ਪਰਮੇਸ਼ਰ ਦਾ ਨਾਮ ਜਪਦੇ ਨੇ, ਜੋ ਬਹੁਤ ਹੀ ਪਵਿੱਤਰ ਹੈ। ਬਿਲਾਵਲ ਮਹੱਲਾ ਪੰਜਵਾਂ। ਤਾਪ ਪਾਪ ਤੇ ਰਾਖੇ ਆਪ, ਸੀਤਲ ਭਏ ਗੁਰ ਚਰਨੀ ਲਾਗੇ, RAM ਨਾਮ ਹਿਰਦੇ ਮਹਿ ਜਾਪ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਜਿਸ ਜੀਵ ਨੇ ਕਹਿੰਦੇ ਗੁਰੂ ਦੇ ਚਰਨਾਂ ਦਾ ਸਹਾਰਾ ਲਿਆ ਤੇ ਪਰਮੇਸ਼ਰ ਦਾ ਨਾਮ ਜਪਦੇ ਨੇ ਸਦਾ ਹੀ ਆਪਣੇ ਹਿਰਦੇ ਵਿੱਚ, ਉਹਨਾਂ ਨੂੰ ਕਹਿੰਦੇ ਹਿਰਦੇ 'ਚ ਹਮੇਸ਼ਾ ਠੰਡਕ ਰਹਿੰਦੀ ਆ। ਉਹਨਾਂ ਨੂੰ ਕੋਈ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਨਹੀਂ ਪਾਉਂਦੀ ਹੈਗੀ। ਉਹਨਾਂ ਦੇ ਸਭ ਤਰ੍ਹਾਂ ਦੇ ਤਾਪ ਪਾਪ ਤੋਂ ਪਰਮੇਸ਼ਰ ਆਪ ਉਹਨਾਂ ਦੀ ਰੱਖਿਆ ਕਰਦੇ ਨੇ। ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪ੍ਰਤਾਪ। ਦੁਖ ਬਿਨਸੇ ਸੁਖ ਅਨੰਦ ਪਰਵੇਸਾ, ਤ੍ਰਿਸ਼ਨ ਬੁਝੀ ਮਨ ਤਨ ਸਚ ਤਰਾਪ। ਕਹਿੰਦੇ ਪਰਮੇਸ਼ਰ ਜੀ ਆਪ ਮਿਹਰ ਭਰਿਆ ਹੱਥ ਰੱਖ ਕੇ ਸਾਰੇ ਜਗਤ ਦਾ ਉਧਾਰ ਕਰਦੇ ਨੇ। ਉਹ ਪਰਮੇਸ਼ਰ ਜਿਹਦਾ ਬਹੁਤ ਵੱਡਾ ਪ੍ਰਤਾਪ ਹੈ, ਜਿਹਦਾ ਪ੍ਰਤਾਪ ਨਵਾਂ ਖੰਡਾਂ ਦੇ ਵਿੱਚ ਹੈ, ਨੌਆਂ ਖੰਡਾਂ 'ਚ ਫੈਲਿਆ ਹੋਇਆ ਹੈ। ਜਦੋਂ ਪਰਮੇਸ਼ਰ ਰੱਖਿਆ ਕਰਦੇ ਨੇ, ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਤਾਂ ਉਹਨਾਂ ਦੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ, ਸਦਾ ਆਨੰਦ ਵਿੱਚ ਵਸਦੇ ਨੇ। ਉਹਨਾਂ ਦੀ ਸਾਰੇ ਤਰ੍ਹਾਂ ਦੀ ਤ੍ਰਿਸ਼ਨਾ ਬੁਝ ਜਾਂਦੀ ਆ, ਉਹਨਾਂ ਦਾ ਮਨ ਤੇ ਹਿਰਦਾ ਸੱਚ ਦੀ ਤ੍ਰਿਪਤੀ ਦੇ ਨਾਲ ਭਰ ਜਾਂਦਾ। ਸੱਚ ਦੀ ਉਹਨੂੰ ਸੱਚ ਸੱਚ ਬੈਠ ਜਾਂਦਾ ਮਨ ਤੇ ਹਿਰਦੇ ਵਿੱਚ, ਫਿਰ ਉਹ ਤ੍ਰਿਪਤ ਹੋ ਜਾਂਦੇ ਨੇ। ਅਨਾਥ ਕੋ ਨਾਥ ਸਰਣ ਸਮਰੱਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ। ਭਗਤ ਵਛਲ ਭੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ। ਕਹਿੰਦੇ ਉਹ ਪਰਮੇਸ਼ਰ ਜੀ ਨਿਆਸਰਿਆਂ ਦੇ ਆਸਰੇ ਨੇ, ਸ਼ਰਨ ਆਇਆਂ ਦੀ ਰੱਖਿਆ ਕਰਨ ਦੇ ਸਮਰੱਥ ਨੇ। ਸਾਰੀ ਸ੍ਰਿਸ਼ਟੀ ਦੇ ਮਾਈ ਬਾਪ ਪਰਮੇਸ਼ਰ ਆਪ ਨੇ। ਭਗਤਾਂ ਨੂੰ ਪਿਆਰ ਕਰਨ ਵਾਲੇ ਨੇ, ਭੈ ਖਤਮ ਕਰਨ ਵਾਲੇ ਨੇ ਭਗਤਾਂ ਦਾ। ਕਹਿੰਦੇ ਉਸ ਮਾਲਕ ਦੇ ਗੁਣ ਗਾ ਗਾ ਕੇ ਉਹਦਾ ਨਾਮ ਜਪ ਰਹੇ ਆ। ਨਾਨਕ ਜੀ ਕਹਿੰਦੇ ਸਦਾ ਹੀ ਜਪੋ।
ਬਿਲਾਵਲ ਮਹੱਲਾ ਪੰਜਵਾਂ। ਜਿਸ ਤੇ ਉਪਜਿਆ ਤਿਸੇ ਪਛਾਨ, ਪਾਰ ਬ੍ਰਹਮ ਪਰਮੇਸ਼ਰ ਧਿਆਇਆ, ਕੁਸਲ ਖੇਮ ਹੋਏ ਕਲਿਆਣ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਸ ਪਰਮੇਸ਼ਰ ਨੇ ਤੈਨੂੰ ਪੈਦਾ ਕੀਤਾ ਉਹਦੇ ਨਾਲ ਜਾਣ ਪਹਿਚਾਣ ਪਾ। ਜਿਸ ਜੀਵ ਨੇ ਵੀ ਪਰਮੇਸ਼ਰ ਨੂੰ ਧਿਆਇਆ ਹੈ ਉਹਨੂੰ ਸਦਾ ਹੀ ਸੁੱਖ ਮਿਲਿਆ ਹੈ, ਉਹਨੂੰ ਸਦਾ ਹੀ ਆਨੰਦ ਮਿਲਿਆ ਹੈ। ਗੁਰ ਪੂਰਾ ਭੇਟਿਓ ਵਡਭਾਗੀ, ਅੰਤਰਜਾਮੀ ਸੁਘੜ ਸੁਜਾਨ। ਹਾਥ ਦੇ ਰਾਖੇ ਕਰ ਆਪਣੇ, ਵੱਡ ਸਮਰੱਥ ਨਿਮਾਣਿਆਂ ਕੋ ਮਾਨ। ਕਹਿੰਦੇ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਦਾ ਮਿਲਾਪ ਗੁਰੂ ਦੇ ਨਾਲ ਹੁੰਦਾ, ਫਿਰ ਗੁਰੂ ਦੇ ਰਾਹੀਂ ਹੀ ਉਸ ਪਰਮੇਸ਼ਰ ਨਾਲ ਜੋ ਅੰਤਰਜਾਮੀ ਹੈ, ਜੋ ਸਭ ਦੇ ਅੰਦਰ ਦੀ ਜਾਣਨ ਵਾਲਾ ਹੈ। ਕਹਿੰਦੇ ਉਹ ਪਰਮੇਸ਼ਰ ਜਿਹਦਾ ਵੱਡਾ ਪ੍ਰਤਾਪ ਹੈ, ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ, ਨਿਮਾਣਿਆਂ ਨੂੰ ਮਾਣ ਦਿੰਦਾ ਹੈ, ਆਪਣੇ ਸੇਵਕਾਂ ਦੀ ਹੱਥ ਦੇ ਕੇ ਇੱਜ਼ਤ ਰੱਖਦਾ ਹੈ। ਭਰਮ ਪੈ ਬਿਨਸ ਗਏ ਖਿਨ ਭੀਤਰ, ਅੰਧਕਾਰ ਪ੍ਰਗਟੇ ਚਾਨਾਣ। ਸਾਸ ਸਾਸ ਆਰਾਧੈ ਨਾਨਕ, ਸਦਾ ਸਦਾ ਜਾਈਐ ਕੁਰਬਾਨ। ਜਿਹੜੇ ਜੀਵ ਕਹਿੰਦੇ ਉਹਦਾ ਨਾਮ ਜਪਦੇ ਨੇ, ਉਹਨਾਂ ਦੇ ਸਾਰੇ ਭਰਮ, ਡਰ ਸਭ ਕਹਿੰਦੇ ਇੱਕ ਸਕਿੰਟ ਦੇ ਵਿੱਚ ਖਤਮ ਹੋ ਜਾਂਦੇ ਨੇ। ਉਹਨਾਂ ਦੇ ਜਿਹੜੇ ਅੰਦਰ ਅੰਧਕਾਰ ਹੁੰਦਾ ਅਗਿਆਨਤਾ ਦਾ, ਉਹ ਖਤਮ ਹੋ ਜਾਂਦਾ ਤੇ ਆਤਮਿਕ ਚਾਨਣ ਉਹਨਾਂ ਦੇ ਅੰਦਰ ਹੋ ਜਾਂਦਾ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮਿਹਰ ਕਰੋ ਕਿ ਤੁਹਾਡਾ ਨਾਮ ਅਸੀਂ ਹਰ ਇੱਕ ਸਾਹ ਦੇ ਨਾਲ ਜਪੀਏ, ਤੁਹਾਡੇ ਤੋਂ ਕਹਿੰਦੇ ਸਦਾ ਹੀ ਕੁਰਬਾਨ ਹੁੰਦੇ ਜਾਈਏ। ਬਿਲਾਵਲ ਮਹੱਲਾ ਪੰਜਵਾਂ। ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਜਿਹੜੇ ਵੀ ਜੀਵ ਕਹਿੰਦੇ ਗੁਰੂ ਦੀ ਸ਼ਰਨ ਪੈਂਦੇ ਨੇ, ਗੁਰੂ ਨੇ ਉਹਨਾਂ ਦਾ ਲੋਕ ਤੇ ਪਰਲੋਕ ਸੁਹੇਲਾ ਕਰ ਦਿੱਤਾ। ਜਿਹੜੇ ਜੀਵ ਗੁਰੂ ਦੀ ਸ਼ਰਨ ਪੈਂਦੇ ਨੇ, ਪਰਮੇਸ਼ਰ ਨੇ ਵੀ ਉਹਨਾਂ ਦੇ ਲੋਕ ਤੇ ਪਰਲੋਕ ਸੁਹੇਲੇ ਕਰ ਦਿੱਤੇ ਤੇ ਉਹਨਾਂ ਦੇ ਸਾਰੇ ਕਾਰਜ ਸਵਾਰ ਦਿੱਤੇ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੂਰੇ। ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਬਿਸੂਰੇ। ਕਹਿੰਦੇ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਸਦਾ ਹੀ ਸੁੱਖ ਵਿੱਚ ਰਹਿੰਦੇ ਨੇ, ਆਤਮਿਕ ਅਡੋਲਤਾ ਵਿੱਚ ਟਿਕ ਜਾਂਦੇ ਨੇ, ਸਾਧੂਆਂ ਦੇ ਚਰਨ ਧੂੜ ਵਿੱਚ ਇਸ਼ਨਾਨ ਕਰਦੇ ਨੇ, ਉਹਨਾਂ ਦੀ ਸੰਗਤ ਵਿੱਚ ਨਿਮਰਤਾ 'ਚ ਰਹਿੰਦੇ ਨੇ। ਉਹਨਾਂ ਦਾ ਆਵਾਗਮਨ ਦਾ ਚੱਕਰ ਖਤਮ ਹੋ ਜਾਂਦਾ, ਜੰਮਣ ਮਰਨ ਮਿਟ ਜਾਂਦਾ, ਜਿਹੜੇ ਜੰਮਣ ਮਰਨ ਦਾ ਦੁੱਖ ਆ ਉਹ ਖਤਮ ਹੋ ਜਾਂਦੇ ਨੇ। ਉਹ ਇੱਕ ਜਿਸ ਤਰ੍ਹਾਂ ਕਹਿੰਦੇ ਵੀ ਨਿੱਜ ਦੇ ਘਰ ਵਿੱਚ ਵਸ ਜਾਂਦੇ ਨੇ, ਇੱਕ ਸਥਿਰ ਸਥਾਨ ਪਰਮੇਸ਼ਰ ਦੇ ਚਰਨਾਂ ਵਿੱਚ ਪ੍ਰਾਪਤ ਕਰ ਲੈਂਦੇ ਨੇ। ਭਰਮ ਪੈ ਤਰੇ ਛੁੱਟੇ ਭੈ ਜਮ ਕੇ, ਘਟ ਘਟ ਏਕ ਰਿਹਾ ਭਰਪੂਰੇ। ਨਾਨਕ ਸਰਣ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ। ਫਿਰ ਪਰਮੇਸ਼ਰ ਦਾ ਨਾਮ ਜਪਿਆਂ ਕਹਿੰਦੇ ਜੀਵਾਂ ਦੇ ਅੰਦਰੋਂ ਸਾਰੇ ਭਰਮ ਡਰ ਖਤਮ ਹੋ ਜਾਂਦੇ ਨੇ, ਉਹਨਾਂ ਦੇ ਅੰਦਰੋਂ ਜਮ ਦਾ ਡਰ ਵੀ ਖਤਮ ਹੋ ਜਾਂਦਾ, ਉਹਨਾਂ ਨੂੰ ਨਿਸ਼ਠਾ ਹੋ ਜਾਂਦੀ ਆ ਕਿ ਪਰਮੇਸ਼ਰ ਹਰ ਇੱਕ ਸਰੀਰ ਦੇ ਵਿੱਚ ਵਿਆਪਕ ਹੈ। ਨਾਨਕ ਜੀ ਕਹਿੰਦੇ ਅਸੀਂ ਉਸ ਪਰਮੇਸ਼ਰ ਦੀ ਸ਼ਰਨ ਪਏ ਹਾਂ ਜਿਹੜੇ ਸਭ ਦੁੱਖਾਂ ਦਾ ਨਾਸ਼ ਕਰਨ ਵਾਲੇ ਨੇ। ਉਹ ਪਰਮੇਸ਼ਰ ਸਾਰਿਆਂ ਦੇ ਅੰਦਰ ਵੀ ਹੈ, ਬਾਹਰ ਵੀ ਹੈ, ਅਸੀਂ ਉਹਨੂੰ ਸਦਾ ਹੀ ਅੰਗ ਸੰਗ ਮਹਿਸੂਸ ਕਰਦੇ ਹਾਂ। ਬਿਲਾਵਲ ਮਹੱਲਾ ਪੰਜਵਾਂ। ਦਰਸ਼ਨ ਦੇਖਤ ਦੋਖ ਨਸੇ, ਕਭੂ ਨ ਹੋਵੋ ਦ੍ਰਿਸ਼ਟ ਅਗੋਚਰ। ਜੀ ਕੈ ਸੰਗ ਵਸੈ ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੁਹਾਡਾ ਦਰਸ਼ਨ ਕਰਿਆਂ ਸਾਡੇ ਸਾਰੇ ਪਾਪ ਦੂਰ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਕਹਿੰਦੇ ਕਿਰਪਾ ਕਰੋ ਸਾਡੀਆਂ ਅੱਖਾਂ ਤੋਂ ਤੁਸੀਂ ਕਦੇ ਵੀ ਪਰੇ ਨਾ ਹੋ, ਤੁਸੀਂ ਹਮੇਸ਼ਾ ਹੀ ਸਾਡੇ ਅੰਗ ਸੰਗ ਵਸਦੇ ਸਾਨੂੰ ਅਨੁਭਵ ਹੋਵੋ। ਪ੍ਰੀਤਮ ਪ੍ਰਾਨ ਆਧਾਰ ਸੁਆਮੀ, ਪੂਰ ਰਹੇ ਪ੍ਰਭ ਅੰਤਰ ਜਾਮੀ। ਕਹਿੰਦੇ ਉਹ ਪਰਮੇਸ਼ਰ ਜੀ ਸਾਡੇ ਪ੍ਰਾਣਾਂ ਦਾ ਆਸਰਾ ਨੇ, ਉਹ ਸਭ ਦੇ ਦਿਲ ਦੀ ਜਾਣਨ ਵਾਲਾ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਕਿਆ ਗੁਣ ਤੇਰੇ ਸਾਰ ਸਮਾਰੀ, ਸਾਸ ਸਾਸ ਪ੍ਰਭ ਤੁਝੈ ਚਿਤਾਰੀ।
ਕਹਿੰਦੇ, ਹੇ ਪਰਮੇਸ਼ਰ ਜੀ, ਤੇਰੇ ਗੁਣ ਇੰਨੇ ਨੇ, ਤੇਰੇ ਕਿਹੜੇ ਕਿਹੜੇ ਗੁਣ ਕਹਿੰਦੇ ਚੇਤੇ ਕਰੀਏ? ਤੇਰੇ ਗੁਣ ਬੇਅੰਤ ਨੇ, ਅਸੀਂ ਗਿਣ ਨਹੀਂ ਸਕਦੇ। ਕਹਿੰਦੇ ਇਹ ਮਿਹਰ ਕਰ ਦਿਓ ਕਿ ਅਸੀਂ ਹਰ ਇੱਕ ਸਾਹ ਦੇ ਨਾਲ ਤੁਹਾਨੂੰ ਚੇਤੇ 'ਚ ਵਸਾ ਕੇ ਰੱਖੀਏ, ਤੁਹਾਨੂੰ ਕਦੇ ਆਪਣੇ ਚਿੱਤ ਤੋਂ ਨਾ ਵਿਸਾਰੀਏ। ਕਿਰਪਾ ਨਿਧ ਪ੍ਰਭ ਦੀਨ ਦਿਆਲਾ, ਜੀ ਜੰਤ ਕੀ ਕਰੋ ਪ੍ਰਤਪਾਲਾ। ਕਹਿੰਦੇ, ਹੇ ਕਿਰਪਾ ਦੇ ਖਜ਼ਾਨੇ, ਗਰੀਬਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ ਜੀ, ਸਾਰੇ ਜੀ ਜੰਤ ਤੁਹਾਡੇ ਨੇ, ਸਾਰਿਆਂ ਦੀ ਤੁਸੀਂ ਹੀ ਪ੍ਰਤਪਾਲਨਾ ਕਰੋ, ਤੁਸੀਂ ਹੀ ਰੱਖਿਆ ਕਰੋ ਵਿਕਾਰਾਂ ਤੋਂ। ਆਠ ਪਹਿਰ ਤੇਰਾ ਨਾਮ ਜਨ ਜਾਪੇ, ਨਾਨਕ ਪ੍ਰੀਤ ਲਾਈ ਪ੍ਰਭ ਆਪੇ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਸੇਵਕ ਤੇ ਪਰਮੇਸ਼ਰ ਆਪ ਕਿਰਪਾ ਕਰਦੇ ਨੇ, ਉਸ ਪਰਮੇਸ਼ਰ ਨੂੰ ਆਪਣੇ ਚਰਨਾਂ ਦੀ ਪ੍ਰੀਤ ਦਿੰਦੇ ਨੇ ਤੇ ਉਹ ਸੇਵਕ ਅੱਠੇ ਪਹਿਰ ਫਿਰ ਪਰਮੇਸ਼ਰ ਦਾ ਨਾਮ ਜਪਦੇ ਨੇ, ਜਿਨ੍ਹਾਂ ਤੇ ਇਹ ਮਿਹਰ ਪਰਮੇਸ਼ਰ ਵੱਲੋਂ ਹੋ ਜਾਂਦੀ ਆ। ਬਿਲਾਵਲ ਮਹੱਲਾ ਪੰਜਵਾਂ। ਤਨ ਧਨ ਜੋਬਨ ਚਲਤ ਗਿਆ, RAM ਨਾਮ ਕਾ ਭਜਨ ਨ ਕੀਨੋ। ਕਰਤ ਵਿਕਾਰ ਨਿਸਭੋਰ ਪਿਆ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਦਾ ਤਨ ਧਨ ਜੋਬਨ ਹੌਲੀ ਹੌਲੀ ਖਿਸਕਦਾ ਜਾਂਦਾ। ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਸਾਰੀ ਉਮਰ ਕਹਿੰਦੇ ਮਾੜੇ ਕੰਮ ਕਰਦਿਆਂ ਕਰਦਿਆਂ ਕਾਲਿਆਂ ਤੋਂ ਧੌਲੇ ਆ ਗਏ, ਸਾਰੀ ਉਮਰ ਬਸ ਮਾੜੇ ਹੀ ਕੰਮ ਕੀਤੇ ਕਹਿੰਦੇ, ਉਸ ਜੀਵ ਦਾ ਕਹਿੰਦੇ ਫਿਰ ਦੇਖੋ ਕੀ ਬਣਦਾ। ਅਨੇਕ ਪ੍ਰਕਾਰ ਭੋਜਨ ਨਿਤ ਖਾਤੇ, ਮੁਖ ਦੰਤਾ ਕਸ ਖੀਨ ਗਿਆ। ਅਨੇਕ ਪ੍ਰਕਾਰ ਭੋਜਨ ਨਿਤ ਖਾਤੇ, ਮੁਖ ਦੰਤਾ ਕਸ ਖੀਨ ਖਿਆ। ਮੇਰੀ ਮੇਰੀ ਕਰ ਕਰ ਮੂਠੋ, ਪਾਪ ਕਰਤ ਨਹਿ ਪਰੀ ਦਇਆ। ਕਹਿੰਦੇ ਜਿਹੜੇ ਜੀਵ ਰਸਾਂ ਕਸਾਂ ਦੇ ਵਿੱਚ 36 ਤਰ੍ਹਾਂ ਦੇ ਭੋਜਨ ਖਾਂਦੇ ਨੇ, ਖਾਂਦਿਆਂ ਖਾਂਦਿਆਂ ਦੰਦ ਵੀ ਘਸ ਜਾਂਦੇ ਨੇ, ਟੁੱਟ ਵੀ ਜਾਂਦੇ ਨੇ, ਫਿਰ ਵੀ ਕਹਿੰਦੇ ਉਹ ਹੰਕਾਰ ਨਹੀਂ ਛੱਡਦੇ, ਹੰਕਾਰ ਦੇ ਹੱਥੋਂ ਠੱਗੇ ਜਾਂਦੇ ਨੇ, ਪਾਪ ਕਰਦੇ ਨੇ, ਜੀਵਾਂ ਦੇ ਉੱਪਰ ਦਇਆ ਨਹੀਂ ਕਰਦੇ ਹੈ। ਇਹ ਉਹੀ ਲੋਕ ਕਰ ਸਕਦੇ ਨੇ ਜਿਹੜੇ ਮਨਮੁਖ ਨੇ, ਜਿਨ੍ਹਾਂ ਤੋਂ ਪਰਮੇਸ਼ਰ ਵਿਸਰਿਆ, ਜਿਨ੍ਹਾਂ ਦੇ ਚੇਤੇ ਵਿੱਚ ਪਰਮੇਸ਼ਰ ਜੀ ਰਹਿੰਦੇ ਨੇ, ਉਹ ਕੋਈ ਮਾੜਾ ਕੰਮ ਨਹੀਂ ਕਰ ਸਕਦੇ।
ਕਿਉਂਕਿ ਉਹਨਾਂ ਨੂੰ ਪਤਾ ਪਰਮੇਸ਼ਰ 24 ਘੰਟੇ ਸੱਤੇ ਦਿਨ ਨਾਲ ਨੇ, ਹਰ ਵਕਤ ਦੇਖ ਰਹੇ ਨੇ। ਇਹ ਤੇ ਜਿਨ੍ਹਾਂ ਨੂੰ ਪਰਮੇਸ਼ਰ ਦਾ ਡਰ ਨਹੀਂ ਹੈਗਾ, ਉਹ ਇਹੋ ਜਿਹੇ ਕੰਮ ਕਰਦੇ ਨੇ। ਮਹਾ ਵਿਕਾਰ ਘੋਰ ਦੁਖ ਸਾਗਰ, ਤਿਸ ਮਹਿ ਪ੍ਰਾਣੀ ਗਲਤ ਪਿਆ। ਸਰਨ ਪਰੇ ਨਾਨਕ ਸੁਆਮੀ ਕੀ, ਬਾਹ ਪਕਰ ਪ੍ਰਭ ਕਾਢ ਲਿਆ। ਕਹਿੰਦੇ ਸੰਸਾਰ ਵਿੱਚ ਬਹੁਤਾਤ ਵਿੱਚ ਜੀਵ ਕਹਿੰਦੇ ਵਿਕਾਰਾਂ ਵਿੱਚ ਗਲਤਾਨ ਨੇ। ਸੰਸਾਰ ਸਾਗਰ ਜੋ ਵਿਕਾਰਾਂ ਦਾ ਘਰ ਹੈ, ਉਹਦੇ ਵਿੱਚ ਜੀਵਨ ਬਿਤਾ ਰਹੇ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜੇ ਜੀਵ ਪਰਮੇਸ਼ਰ ਦੀ ਸ਼ਰਨ ਪੈਂਦੇ ਨੇ, ਤਾਂ ਪਰਮੇਸ਼ਰ ਜੀ ਬਾਂਹ ਫੜ ਕੇ ਉਹਨਾਂ ਨੂੰ ਇਸ ਸੰਸਾਰ ਵਿੱਚ ਵਿਕਾਰਾਂ ਵਿੱਚ ਡੁੱਬਦਿਆਂ ਨੂੰ ਕੱਢ ਲੈਂਦੇ ਨੇ। ਉਹ ਇਸ ਸੰਸਾਰ ਸਾਗਰ ਨੂੰ ਤਰ ਜਾਂਦੇ ਨੇ, ਕਿਉਂਕਿ ਪਰਮੇਸ਼ਰ ਦਾ ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਪਰਮੇਸ਼ਰ ਆਪਣੇ ਭਗਤਾਂ ਨੂੰ ਪਿਆਰ ਕਰਨ ਵਾਲਾ ਹੈ। ਜਿਹੜੇ ਉਹਦੀ ਸ਼ਰਨ ਆਉਂਦੇ ਨੇ, ਉਹਦਾ ਨਾਮ ਜਪਦੇ ਨੇ, ਪਰਮੇਸ਼ਰ ਜੀ ਉਹਨਾਂ ਨੂੰ ਇਸ ਸੰਸਾਰ ਸਾਗਰ ਤੋਂ ਤਾਰ ਲੈਂਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।